ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਸਾਥੀਓ ਆਪਾਂ ਗੱਲ ਕਰਾਂਗੇ ਜਿਹੜਾ ਆਪਾਂ ਝੋਨੇ ਨੂੰ ਲਾਸਟ ਪਾਣੀ ਲਾਉਣੇ ਉਹਦੇ ਬਾਰੇ, ਜਿੰਨਾ ਕੁ ਆਪਣਾ ਤਜਰਬਾ ਆਪਾਂ ਤੁਹਾਡੇ ਨਾਲ ਦੋਸਤੋ ਸਾਂਝਾ ਕਰਾਂਗੇ। ਜਿਸ ਤਰ੍ਹਾਂ ਕਿ ਅੱਡੋ ਅੱਡੀ ਬੀਜ ਆ, ਜਿਵੇਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਬਾਈ, ਪੀ ਆਰ ਇੱਕ ਸੌ ਚੌਦਾਂ, ਇਹਨਾਂ ਦਾ ਜਿਹੜਾ ਟਾਈਮ ਪੀਰੀਅਡ ਵੀ ਅੱਡੋ ਅੱਡੀ ਆ ਅਤੇ ਲਾਸਟ ਵਾਲਾ ਪਾਣੀ ਵੀ ਉਸੇ ਹਿਸਾਬ ਨਾਲ ਹੀ ਲੱਗਣਾ। ਜਿਵੇਂ ਪੀ ਆਰ ਇੱਕ ਸੌ ਛੱਬੀ ਝੋਨਾ ਆਪਣਾ, ਉਹ ਉਹਦਾ ਜਿਹੜਾ ਟਾਈਮ ਪੀਰੀਅਡ ਆ ਪਨੀਰੀ ਬੀਜਣ ਤੋਂ ਲੈ ਕੇ ਦੋਸਤੋ ਅਤੇ ਵੱਢਣ ਤੱਕ ਇੱਕ ਸੌ ਵੀਹ ਤੋਂ ਪੱਚੀ ਦਿਨ ਲੈਂਦਾ ਇਹ। ਅਤੇ ਇਹਨੂੰ ਜਿਹੜਾ ਆਪਾਂ ਲਾਸਟ ਪਾਣੀ ਦੇਣਾ, ਉਹ ਆਪਾਂ ਇਹਨੂੰ ਤਕਰੀਬਨ ਤੁਸੀਂ ਮੰਨ ਲਓ ਵੀ ਇੱਕ ਸੌ ਦਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਜਿਹੜਾ ਪਾਣੀ ਆਪਾਂ ਲਾਸਟ ਦੇ ਦੇਣਾ। ਉਹ ਆਪਣੀ ਜ਼ਮੀਨ ਦੇਖ ਕੇ ਵੀ ਥੋੜ੍ਹੀਆਂ ਰੇਤਲੀਆਂ ਜ਼ਮੀਨਾਂ, ਉੱਥੇ ਆਪਾਂ ਦਸ ਤੋਂ ਬਾਰਾਂ ਦਿਨ, ਹੱਦ ਪੰਦਰਾਂ ਦਿਨ ਪਹਿਲਾਂ ਪਾਣੀ ਬੰਦ ਕਰ ਦਿਓ। ਜਿੱਥੇ ਮੰਨ ਲਓ ਜ਼ਮੀਨ ਥੋੜ੍ਹੀ ਜਿਹੀ ਚੀਕਣੀ ਆ, ਉੱਥੇ ਆਪਾਂ ਅਠਾਰਾਂ ਤੋਂ ਵੀਹ ਦਿਨ ਪਹਿਲਾਂ ਪਾਣੀ ਜਿਹੜਾ ਲਾਸਟ ਲਾ ਸਕਦੇ ਹਾਂ। ਇਵੇਂ ਪੀ ਆਰ ਇੱਕ ਸੌ ਬਾਈ ਆ, ਉਹਦਾ ਟਾਈਮ ਪੀਰੀਅਡ ਥੋੜ੍ਹਾ ਜਿਹਾ ਲੰਮਾ। ਪੀ ਆਰ ਇੱਕ ਸੌ ਚੌਦਾਂ ਜਾਂ ਪੀ ਆਰ ਇੱਕ ਸੌ ਇਕੱਤੀ ਆ, ਇਹਦਾ ਵਿੱਚ ਇੱਕ ਸੌ ਚਾਲੀ ਤੋਂ ਪੰਤਾਲੀ ਦਿਨ। ਸਭ ਤੋਂ ਵੱਡੀ ਗੱਲ ਤਾਂ ਇਹ ਆ ਦੋਸਤੋ ਵੀ ਜਦੋਂ ਪਨੀਰੀ ਆਪਾਂ ਬੀਜਦੇ ਹਾਂ, ਇੱਕ ਆਪਾਂ ਨੂੰ ਕਾਪੀ ਲਾਉਣੀ ਚਾਹੀਦੀ ਆ ਜਿਹਦੇ 'ਤੇ ਆਪਣਾ ਜਿਹੜਾ ਵਾ ਪਨੀਰੀ ਬੀਜਣ ਦਾ ਟਾਈਮ ਲਿਖਿਆ ਹੋਵੇ। ਚਾਹੇ ਉਹ ਪੀ ਆਰ ਇੱਕ ਸੌ ਛੱਬੀ ਲਾਉਣੇ ਹੋ ਤੁਸੀਂ, ਚਾਹੇ ਪੀ ਆਰ ਇੱਕ ਸੌ ਇਕੱਤੀ ਲਾਉਣੇ ਆ ਜਾਂ ਪੀ ਆਰ ਇੱਕ ਸੌ ਚੌਦਾਂ ਲਾਉਣੇ ਆ, ਜੇ ਆਪਣੇ ਕੋਲ ਟਾਈਮ ਪੀਰੀਅਡ ਲਿਖਿਆ ਹੋਊਗਾ, ਆਪਾਂ ਉਸ ਟਾਈਮ ਦੇ ਹਿਸਾਬ ਨਾਲ ਜਿਹੜਾ ਵਾ ਆਪਣਾ ਖੇਤ ਨੂੰ ਲਾਸਟ ਪਾਣੀ ਲਾ ਸਕਦੇ ਹਾਂ। ਕਈ ਵਾਰ ਕੀ ਹੁੰਦਾ ਵੀ ਆਪਾਂ ਪਾਣੀ ਛੇਤੀ ਬੰਦ ਕਰ ਦਿੰਦੇ ਹਾਂ ਅਤੇ ਜਦੋਂ ਆਪਾਂ ਝੋਨਾ ਕਈ ਵਾਰ ਵੱਢਦੇ ਹਾਂ ਅਤੇ ਉਦੋਂ ਦੇਖਦੇ ਹਾਂ ਵੀ ਮਸ਼ੀਨ ਬੁੜਕਦੀ ਵੱਢਦੇ ਹਾਂ, ਉਹ ਸਮਝ ਲਓ ਵੀ ਕਿਤੇ ਨਾ ਕਿਤੇ ਆਪਾਂ ਨੂੰ ਸੋਕਾ ਲੱਗ ਗਿਆ ਝੋਨੇ ਨੂੰ। ਜਦੋਂ ਆਪਾਂ ਝੋਨਾ ਵੱਢਦੇ ਹਾਂ, ਉਦੋਂ ਮਸ਼ੀਨ ਦੇ ਟਾਇਰ ਮਾੜੇ ਮਾੜੇ ਛਪਣੇ ਚਾਹੀਦੇ ਆ ਥੱਲੇ ਜ਼ਮੀਨ 'ਤੇ, ਉਹ ਸਹੀ ਵੱਤਰ 'ਤੇ ਹੁੰਦਾ ਵੀ ਪਾਣੀ ਸਹੀ ਲੱਗਿਆ। ਇਹ ਧਿਆਨ ਦੇਣ ਯੋਗ ਗੱਲਾਂ ਦੋਸਤੋ। ਲਾਸਟ ਪਾਣੀ ਹੁੰਦਾ ਜਿਹਨੇ ਆਪਣਾ ਜਿਹੜਾ ਝਾੜ ਆ ਬਣਾਉਣਾ ਹੁੰਦਾ। ਜੇ ਸੋਕਾ ਲੱਗ ਗਿਆ ਤਾਂ ਵੀ ਆਪਣਾ ਨੁਕਸਾਨ ਹੋ ਜਾਣਾ ਅਤੇ ਜੇ ਆਪਾਂ ਪਾਣੀ ਜ਼ਿਆਦਾ ਦੇ ਦਿੱਤਾ ਤਾਂ ਉੱਥੇ ਵੀ ਆਪਣਾ ਦੋਸਤੋ ਨੁਕਸਾਨ ਹੋ ਜਾਣਾ। ਇਸ ਕਰਕੇ ਜੇ ਆਪਾਂ ਟਾਈਮ ਲਿਖਿਆ ਹੋਊਗਾ, ਫਿਰ ਆਪਾਂ ਨੂੰ ਦੋਸਤੋ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਆਪਦੇ ਦਿਨ ਬਣਾ ਕੇ ਵੱਢਣ ਦੇ ਟਾਈਮ ਤੋਂ ਆਪਦਾ ਪੰਦਰਾਂ ਦਿਨ ਪਹਿਲਾਂ, ਅਠਾਰਾਂ ਦਿਨ ਪਹਿਲਾਂ ਲਾਸਟ ਪਾਣੀ ਆਪਾਂ ਲਾ ਸਕਦੇ ਹਾਂ ਬੀਜ ਦੇ ਹਿਸਾਬ ਨਾਲ। ਚਾਹੇ ਉਹ ਬਾਈ ਲਾਇਆ ਤੁਸੀਂ, ਚਾਹੇ ਚੌਦਾਂ ਲਾਇਆ, ਚਾਹੇ ਦੋ ਸੌ ਬਾਰਾਂ ਲਾਇਆ, ਇਹਨਾਂ ਸਾਰਿਆਂ ਦਾ ਟਾਈਮ ਪੀਰੀਅਡ ਅੱਡੋ ਅੱਡੀ ਆ। ਇਸ ਕਰਕੇ ਪਾਣੀ ਵੀ ਉਸੇ ਹਿਸਾਬ ਨਾਲ ਦੋਸਤੋ ਲੱਗਣਾ ਲਾਸਟ। ਇਹ ਸੀ ਦੋਸਤੋ ਆਪਣੀ ਜਾਣਕਾਰੀ ਲਾਸਟ ਪਾਣੀ ਬਾਰੇ, ਜਿੰਨਾ ਕੁ ਆਪਣਾ ਖੁਦ ਦਾ ਤਜਰਬਾ ਸੀ ਉਹ ਆਪਾਂ ਤੁਹਾਡੇ ਨਾਲ ਅੱਜ ਦੋਸਤੋ ਸਾਂਝਾ ਕੀਤਾ। ਵੀਡੀਓ ਚੰਗੀ ਲੱਗੀ, ਇੱਕ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਅਤੇ ਜਿਹੜੇ ਕਿਸਾਨ ਵੀਰ ਆਪਣੇ ਨਾਲ ਨਵੇਂ ਜੁੜਦੇ ਆ, ਉਹ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਦੋਸਤੋ ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।